ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਬਿਜਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਹਰ ਉਹ ਟੇਲਿਆਂ ਤੱਕ, ਜਿਹੜੇ ਨਹਿਰਾਂ ਤੱਕ ਪਾਣੀ ਦੀ ਜਿਹੜੀ ਪੂਰੀ ਵਿਵਸਥਾ ਦੀ ਗੱਲ ਕੀਤੀ ਗਈ ਸੀ, ਬਕਾਇਦਾ ਉਸ ਦਾ ਵੀ ਪੰਜਾਬ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ। ਤਾਂ ਹਰ ਪੰਜਾਬ ਦੇ ਹਰ ਪਿੰਡਾਂ ਦੇ ਟੇਲਿਆਂ ਤੱਕ ਪਾਣੀ ਵੀ ਪਹੁੰਚ ਚੁੱਕਾ। ਉਸ ਦੇ ਨਾਲ ਹੀ ਪ੍ਰੀ monsoon ਦਸਤਕ ਨੇ ਅੱਜ ਪੰਜਾਬ ਦਿੱਤੀ ਹੈ, ਜਿਸ ਨਾਲ ਪੰਜਾਬ ਦੇ ਕਿਸਾਨਾਂ ਦੇ ਚਿਹਰੇ ਖਿਲ ਗਏ ਤੇ ਇਸ ਦੇ ਨਾਲ ਹੀ ਝੋਨੇ ਦੀ ਬਿਜਾਈ ਦਾ ਦਿਨ ਵੀ ਸ਼ੁਰੂ ਹੋ ਗਿਆ। ਤਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਲੁਧਿਆਣਾ ਦੇ ਇੱਕ ਪਿੰਡ ਦੀ, ਜਿੱਥੇ ਤਮਾਮ ਜਿਹੜੇ ਇਹ ਕਿਸਾਨ ਮਜ਼ਦੂਰ ਜਿਹੜੇ ਬੰਦੇ ਹੈਗੇ ਆ, ਝੋਨੇ ਦੀ ਜਿਹੜੀ ਬਿਜਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ ਹੈ। ਤੇ ਅੱਜ ਤੋਂ ਜਿਹੜੀ ਝੋਨੇ ਦੀ ਬਿਜਾਈ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ monsoon ਨੇ ਪਹਿਲੀ ਦਸਤਕ ਦਿੱਤੀ ਹੈ। ਕਾਫੀ ਬਰਸਾਤ ਹੋਈ ਹੈ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ। ਤਾਂ ਇਸ ਨਾਲ ਜਿੱਥੇ ਪੰਜਾਬ ਦੇ ਕਿਸਾਨਾਂ ਦੇ ਚਿਹਰੇ ਖਿਲੇ ਆ, ਉਸ ਦੇ ਨਾਲ ਹੀ ਜਿਹੜੇ ਪੰਜਾਬ ਦੇ ਅਲੱਗ-ਅਲੱਗ ਟੇਲਿਆਂ ਵਿੱਚ ਪਾਣੀ ਪਹਿਲਾਂ ਹੀ ਪਹੁੰਚ ਚੁੱਕਾ ਸੀ ਪੰਜਾਬ ਸਰਕਾਰ ਦੇ ਜਿਹੜੇ ਉਪਰਾਲਿਆਂ ਨਾਲ, ਤਾਂ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਦੇ ਚਿਹਰੇ ਵੀ ਖੁੱਲ੍ਹ ਗਏ। ਫਿਲਹਾਲ ਇੱਥੇ ਜਿਹੜੇ ਗੱਲਬਾਤ ਕਰਦੇ ਜਿਹੜੇ ਮਜ਼ਦੂਰ ਕੰਮ ਕਰੇ। क्या नाम है आपका जी?
मोहम्मद साकिर आलम।
कैसे देखते हो जो झोने की ये अब बिजाई शुरू हो चुकी है, कैसे देखते हो, कैसा माहौल है, कैसा वातावरण चल रहा है?
बढ़िया चला, बढ़िया।
बरसात हुई है?
बरसात हुई है, खूब जम के बरसात हुई है, बढ़िया हुई।
ये मौसम ठीक रहता है ऐसे बिजाई का?
हाँ, मौसम तो सही है।
कैसा देखते हो पंजाब में यहाँ पर जब टीले होते हैं उनमें पानी काफ़ी पहुँच चुका है, ये काफ़ी लग रहा है अच्छा काम है सरकार का भी।
बहुत बढ़िया चल रहा है, बहुत बढ़िया दिख रहा है।
कैसा देखते हो, कैसे कितनी देर में ये जो जहाँ पे होती है झोने की बिजाई, कैसे कर देते हो चावल?
ये तो चावल की खेती तो बहुत बढ़िया हो रहा है जी यहाँ पंजाब में। ये तो आज बारिश भी हुआ है, ऐसे थोड़ा बहुत पहले हल्का गर्म भी था, अभी बिल्कुल मौसम सही है।
पानी की व्यवस्था वैसे सर कैसी? पानी की जैसे पहले पानी की बहुत जरूरत पड़ती है, अब कैसा माहौल है?
नहीं, अभी तो पानी का बहुत बढ़िया है, पानी आप दे रहा है, लाइट उट दे रहा है।
लाइट भी प्रॉपर ठीक है, काम करने में मुश्किल तो नहीं होती?
जी। नहीं नहीं, बिल्कुल बढ़िया है जी।
ठीक, कैसा देखते हो, काफ़ी आपको तजुर्बा भी होगा ये जोड़ने की बजाय का, क्या ऐसे आज के दौर में क्या हालात है पंजाब, कैसा पानी के पूरे पूरे?
आज का दौरा में सही है, आज का दौरा में पानी है, पानी भी मींह भी पड़ गया और काम भी ठीक है और लाइट भी ठीक है, मगर इससे पहले बहुत दिक्कत था। अभी दिक्कत आज नहीं है। इसके बाद अब क्या होगा नहीं होगा आप ही लोग कहिएगा।
जैसे बरसात शुरू हो गई है, ये इसके लिए जोड़ने के लिए इसके लिए काफ़ी सही है।
हाँ सही है, बरसात जो हो गया था इसमें लाइट अगर मिल जाएगा तो किसान अपना खेती करते रहेगा, बस ये बस ऐसे ही है, होना चाहिए।
आप लोग जैसे लगे हुए मेहनत कर रहे हो, कितने एक दिन में कितने किले आप कर लेते हो?
हाँ, इतने 5 किला, हाँ 5 किला लगा लेते हैं।
5 किलो। ਆਰਾਮ ਸੇ।
हाँ, 21 बंदे से 5 किला लगा लेते हैं।
ਸੋ ਝੋਨੇ ਦੀ ਬਿਜਾਈ ਨੂੰ ਦੱਸ ਦਈਏ ਕਿ ਸ਼ੁਰੂ ਹੋ ਚੁੱਕੀ ਪੰਜਾਬ ਦੇ ਵਿੱਚ। ਪੰਜਾਬ ਸਰਕਾਰ ਦੇ ਉਪਰਾਲੇ ਨਾਲ ਹਰ ਪੰਜਾਬ ਦੇ ਜਿੰਨੇ ਵੀ ਕਸਬੇ ਆ, ਸੂਬੇ ਆ, ਜਿੱਥੇ ਵੀ ਪੰਜਾਬ ਦੇ ਅਲੱਗ ਅਲੱਗ ਪਿੰਡਾਂ ਦੇ ਵਿੱਚ ਜਿਹੜੇ ਟੇਲਿਆਂ ਦਾ ਪਾਣੀ ਪਹੁੰਚ ਚੁੱਕਾ ਸੀ, ਤਾਂ ਪਹਿਲਾਂ ਹੀ ਬਰਸਾਤ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਇਹਦੇ ਪੁਖਤਾ ਇੰਤਜ਼ਾਮ ਕੀਤੇ ਸੀ, ਤਾਂ ਉਸ ਦਾ ਫਾਇਦਾ ਪੰਜਾਬ ਦੇ ਕਿਸਾਨ ਜਿੱਥੇ ਮਿਲ ਰਿਹਾ, ਉੱਥੇ ਹੀ ਪ੍ਰੀ monsoon ਦੀ ਅੱਜ ਜਿਹੜੀ ਬਰਸਾਤ ਹੋਈ ਹੈ, ਉਸ ਦੇ ਨਾਲ ਹੀ ਪੰਜਾਬ ਦੇ ਕਿਸਾਨਾਂ ਦੇ ਚਿਹਰੇ ਖਿਲ ਗਏ ਤੇ ਝੋਨੇ ਦੀ ਜਿਹੜੀ ਬਿਜਾਈ ਵੀ ਸ਼ੁਰੂ ਹੋ ਚੁੱਕੀ ਹੈ। ਆਓ ਹੋਰ ਕਿਸਾਨਾਂ ਨਾਲ ਗੱਲਬਾਤ ਕਰਦੇ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਤਾਂ ਕੀ ਗੱਲਬਾਤ ਕਰਦੇ। ਸੋ ਹੋਰ ਵੀ ਮੇਰੇ ਨਾਲ ਜਿਹੜਾ ਪੰਜਾਬੀ ਕਿਸਾਨ ਭਾਈਚਾਰਾ ਜਿਹੜਾ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ monsoon ਦੀ ਪਹਿਲੀ ਬਰਸਾਤ ਹੋਈ ਹੈ ਤਾਂ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ, ਤਾਂ ਕਿਸ ਤਰ੍ਹਾਂ ਦੇ ਹਾਲ। ਭਾਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਤੁਹਾਡਾ?
ਮੇਰਾ ਮਨਜੀਤ ਸਿੰਘ ਜੀ।
ਜਿਸੇ ਕਿਸ ਤਰ੍ਹਾਂ ਦੇਖ ਰਹੇ ਹੋ, ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਅੱਜ monsoon ਦੀ ਪਹਿਲੀ ਬਰਸਾਤ, ਕਿੱਦਾਂ ਦਾ ਮਾਹੌਲ ਹੈ ਤੁਹਾਡਾ, ਕਿੱਦਾਂ ਦੇਖਣ ਨੂੰ?
ਮਾਹੌਲ ਤਾਂ ਵਧੀਆ ਜੀ, ਦੇਖ ਲਓ ਰੌਣਕਾਂ ਲੱਗੀਆਂ, ਪਰ ਇੱਕ ਹੀ monsoon ਲੇਟ ਆਈ ਹੈ ਜੀ, ਲੇਟ ਸਰ।
ਲੇਟ ਆਈ ਹੈ, ਲੇਟ ਆਈ ਹੈ। ਤੇ ਕਿਸ ਤਰ੍ਹਾਂ ਝੋਨੇ ਬਿਜਾਈ ਸ਼ੁਰੂ ਹੋ ਚੁੱਕੀ, ਫਿਰ ਪਾਣੀ ਕਿਸ ਤਰ੍ਹਾਂ ਇੰਤਜ਼ਾਮ ਸੀ ਪਾਣੀ ਦੇ?
ਹਾਂਜੀ, ਤੇ ਹਾਂਜੀ ਹੁਣ ਹੋਈ ਹੈ ਜੀ। ਪਾਣੀ ਸਰ ਨਹਿਰਾਂ ਦੇ ਮਿਲਦਾ ਤੇ ਮੋਟਰਾਂ ਤੇ ਚੱਲਦੀਆਂ ਚੱਲਦੀਆਂ ਵਾ, ਉਹ ਜਾਣੀ ਬਿਜਲੀ ਮਿਲ ਰਹੀ ਹੈ, ਬਿਜਲੀ ਆ ਰਹੀ ਹੈ ਸਰ, 8 ਘੰਟੇ ਤਾਂ ਆ ਰਹੀ ਹੈ,
ਹਾਂ, ਅੱਜ ਕੀ ਕੋਈ ਬਿਜਲੀ ਪੂਰੀ ਮਿਲ ਰਹੀ ਹੈ? ਪੰਜਾਬ ਸਰਕਾਰ ਵੱਲੋਂ ਪੂਰਾ ਫਾਇਦਾ ਮਿਲ ਰਿਹਾ ਇਸ ਟਾਈਮ?
8 ਘੰਟੇ ਤਾਂ ਆ ਰਹੀ ਹੈ ਸਰ।
8 ਘੰਟੇ ਪੂਰੀ ਮਿਲ ਰਹੀ ਹੈ।
ਹਾਂਜੀ ਆ ਰਹੀ ਹੈ, ਅੱਗੇ ਨਹੀਂ ਆ ਰਹੀ ਸਰ, ਅੱਗੇ ਨਹੀਂ।
ਅੱਗੇ ਨਹੀਂ ਆਉਂਦੀ ਸੀ, ਹੁਣ ਆਉਂਦੀ ਹੈ ਕੀ। ਟੇਲੇ ਦੇ ਪਾਣੀ ਪਹੁੰਚ ਚੁੱਕਾ, ਨਹਿਰਾਂ 'ਚ ਪਾਣੀ ਆ ਗਿਆ ਪੂਰਾ।
ਤੇਲਾ ਮੈਂ ਜੀ।
ਤੁਹਾਡੇ ਟੇਲੇ ਬਣੇ ਸੀ, ਤੁਹਾਡੇ ਖੂਹ ਬਣੇ ਸੀ ਸਾਈਡ 'ਤੇ, ਜਾਂ ਨਹਿਰਾਂ ਬਣੀਆਂ, ਪਾਣੀ ਪੂਰਾ ਆ ਗਿਆ।
ਹਾਂ, ਨਹਿਰਾਂ 'ਚ ਪਾਣੀ ਫੁੱਲ ਹੈ ਜੀ, ਬਰਸਾਤ ਦਾ ਪਾਣੀ ਉੱਪਰੋਂ ਆ ਰਿਹਾ, ਆਹ ਮੋਟਰਾਂ ਦਾ, ਬਾਕੀ ਆ ਪਾਣੀ ਆ ਰਿਹਾ ਜੀ ਨਹਿਰਾਂ ਦਾ, ਕੱਸੀਆਂ 'ਚ ਵੀ ਆ ਰਿਹਾ।
ਹਾਂ, ਟਿੱਬਿਆਂ 'ਚ ਤੁਹਾਡੇ, ਹਾਂ ਅੱਛਾ, ਪੂਰਾ ਪਾਣੀ ਆ ਰਿਹਾ ਇਸ ਟਾਈਮ।
ਹਾਂਜੀ, ਮਾਹੌਲ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਦਾ ਮਾਹੌਲ, ਕਿੱਦਾਂ ਹੁਣ, ਕਿੱਦਾਂ ਦੀ ਫਸਲ ਹੋਇਆ, ਕਿੱਦਾਂ ਝੋਨੇ ਦੀ ਫਸਲ ਵਧੀਆ ਨੂੰ ਝਾੜ ਵਧੀਆ ਨਿਕਲੂਗਾ?
ਫਸਲ ਤਾਂ ਅਸੀਂ ਤਾਂ ਵਧੀਆ ਸੋਚਾਂਗੇ ਜੀ, ਵਧੀਆ। ਦੇਖੋ ਤੁਹਾਡੇ ਸਾਹਮਣੇ ਆ, ਦੇਖੋ ਜੀ ਸਾਡੇ ਭਰਾ ਆਦੇ ਲੱਗੇ ਆ, ਸਾਡੇ ਮਜ਼ਦੂਰ ਭਰਾ ਲੱਗੇ ਆ, ਮਿਹਨਤ ਕਰ ਰਹੇ ਆ।
ਮਿਹਨਤ ਕੀਤੀ ਹੈ, ਹਾਂ ਮਿਹਨਤ ਕੀਤੀ ਹੈ,
ਹਾਂਜੀ ਸਰ।
ਤੇ ਆਸਾਰ ਲੱਗਦੇ ਵੀ ਬਰਸਾਤ ਵਧੀਆ ਹੋ ਗਈ ਐਤਕੀ,
ਸਰ ਕੀ ਬਰਸਾਤ ਵਧੀਆ ਜੀ।
ਵਧੀਆ ਹੋ ਜਾਏ
ਬਾਕੀ ਉਹ ਸੁਣਿਆ ਜੀ ਕਹਿੰਦੇ ਵੀ ਕੀ ਜ਼ਿਆਦਾ ਹੋਣੀ ਬਰਸਾਤ ਹੈ ਨਾ, ਜਿਵੇਂ ਗਰਮੀ ਸੀ ਨਾ, ਜਿਵੇਂ ਪਰਸੋਂ ਚੌਥੇ ਬਹੁਤ ਜ਼ਿਆਦਾ ਗਰਮੀ ਸੀਗੀ, ਹੁਣ ਫਾਇਦਾ ਹੋਊਗਾ ਜੀ।
ਤੇ ਫਾਇਦਾ ਹੋ ਜੂ। ਹਾਂ ਜੀ ਜੀ, ਤੇ ਫਾਇਦਾ ਹੋ ਜਾਊਗਾ ਆਪਾਂ ਨੂੰ। ਚਲੋ ਠੀਕ ਹੈ ਜੀ। ਚਲੋ ਇਹ ਸੀ ਪੰਜਾਬ ਦੇ ਜ਼ਮੀਂਦਾਰ ਕਿਸਾਨ, ਔਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਪਹਿਲੀ monsoon ਜਿਹੜੀ ਪ੍ਰੀ monsoon ਬਰਸਾਤ ਨੇ ਜਿਹੜੀ ਪੰਜਾਬ ਦੇ ਅਲੱਗ-ਅਲੱਗ ਜਿਹੜੀ ਅੱਜ ਬਰਸਾਤ ਹੋਈ ਹੈ, ਕਾਫੀ ਜਿਹੜੇ ਕਿਸਾਨ, ਖਾਸ ਕਰਕੇ ਕਿਸਾਨ ਭਰਾਵਾਂ ਦੇ ਚਿਹਰੇ ਖਿਲੇ ਆ। ਇਸ ਦੇ ਨਾਲ ਹੀ ਜਿਹੜੀ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਆ, ਉਸ ਦੇ ਨਾਲ ਜਿਹੜੇ ਟੇਲਿਆਂ ਦੇ ਵਿੱਚ, ਇਸ ਦੇ ਨਾਲ ਜਿਹੜੇ ਨਹਿਰਾਂ 'ਚ ਪਾਣੀ ਪ੍ਰੋਪਰ ਪੰਜਾਬ ਸਰਕਾਰ ਨੇ ਪਹਿਲਾਂ ਕਰ ਦਿੱਤੀ ਆ।
ਕੱਸੀਆਂ 'ਚ ਵੀ ਪਾਣੀ ਆ ਰਿਹਾ ਜੀ।
ਇਸ ਦੇ ਨਾਲ ਹੀ ਜਿਹੜੀ ਪੰਜਾਬ ਸਰਕਾਰ ਨੇ ਬਿਜਲੀ ਗੱਲ ਦੀ ਕੀਤੀ ਸੀ ਜੇ ਖੇਤਾਂ ਦੇ ਵਿੱਚ ਜਿਹੜੇ ਟਿਊਬਵੈੱਲ ਦੇ ਵਿੱਚ 8 ਘੰਟੇ 9 ਘੰਟੇ ਦੀ ਬਿਜਲੀ ਆਊਗੀ, ਬਕਾਇਦਾ ਉਹਦਾ ਪਰਪੱਕ ਜਿਹੜਾ ਪ੍ਰਤੱਖ ਪ੍ਰਮਾਣ ਤੁਹਾਡੇ ਸਾਹਮਣੇ ਹੈਗਾ ਵੀ ਬਿਜਲੀ ਵੀ ਇਸ ਟਾਈਮ ਦਿਨ ਦੇ ਵਿੱਚ ਪੂਰੀ ਹੈ ਤੇ ਨਹਿਰਾਂ ਦੇ ਵਿੱਚ ਪਾਣੀ ਪੂਰਾ, ਅੱਜ ਕੱਲ੍ਹ ਟੇਲਾਂ 'ਚ ਪਾਣੀ ਪਹੁੰਚ ਚੁੱਕਾ। ਤਾਂ monsoon ਦੀ ਬਰਸਾਤ ਨੇ ਸੋਨੇ ਸੁਹਾਗਾ ਕੰਮ ਕਰਕੇ ਪੰਜਾਬ ਦੇ ਕਿਸਾਨਾਂ ਦੇ ਚਿਹਰੇ ਖਿਲਣ ਤੇ ਲਾਤੇ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਪਿੰਡ ਈਸੇਵਾਲ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।